ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਤੁਹਾਡੇ ਵਾਸਤੇ ਅਸੀਂ ਬਹੁਤ ਸਾਰੇ ਸੂਟ ਲੈ ਕੇ ਆਏ ਹਾਂ, ਉਹ ਵੀ 1000 ਦੇ ਵਿੱਚ। 1000 ਦਾ ਸੂਟ ਹੋਏਗਾ ਜੀ, ਤੁਸੀਂ ਜਿਹੜਾ ਵੀ ਲੈਣਾ। ਤੇ ਕੋਸ਼ਿਸ਼ ਇਹ ਕਰਿਓ ਕਿ ਤੁਸੀਂ ਦੋ ਸੂਟ ਲੈ ਸਕੋ, ਕਿਉਂਕਿ ਇੱਕ ਸੂਟ ਨੂੰ ਤਾਂ ਅਸੀਂ ਪੈਕਿੰਗ ਕਰਦੇ ਹੀ ਰਹਿ ਜਾਵਾਂਗੇ। ਸੂਟ ਬਹੁਤ ਜ਼ਿਆਦਾ ਨੇ ਤੇ ਕਾਫੀ ਸਾਰੇ ਸਟਾਕ ਹੈ ਇਹਨਾਂ ਦੇ ਵਿੱਚ ਤੇ ਕਾਫੀ ਸੋਹਣੇ ਸੋਹਣੇ ਜੇ ਤੁਹਾਨੂੰ ਪ੍ਰਿੰਟ ਕਲਰ ਬਹੁਤ ਸੋਹਣੇ ਸੋਹਣੇ ਮਿਲਣਗੇ ਸਾਰੇ ਸੂਟਾਂ ਦੇ। 1000 ਦਾ ਸੂਟ ਹੈ ਜੀ, ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। ਪਿਓਰ ਕਾਟਨ ਦੇ ਸੂਟ ਹੋਣਗੇ ਸਾਰੇ, ਜਿੱਦਾਂ ਦਾ ਵੀ ਸਟੱਫ ਹੋਏਗਾ ਤੁਹਾਨੂੰ ਨਾਲ ਦੀ ਨਾਲ ਦੱਸ ਦਾਂਗੇ ਅਸੀਂ ਵੀਡੀਓ 'ਚ। ਕਾਫੀ ਸਾਰੇ ਸੂਟ ਹੋਣ ਕਰਕੇ ਮੈਂ ਤੁਹਾਨੂੰ ਘੱਟ ਹੀ ਸੂਟ ਖੋਲ੍ਹ ਕੇ ਦਿਖਾਉਂਗੀ ਤੇ ਤੁਸੀਂ ਜਸਟ ਪਲੀਜ਼ ਸਮਝਣ ਦੀ ਕੋਸ਼ਿਸ਼ ਕਰਿਓ। ਪ੍ਰਾਈਸ 1000, ਫੋਨ ਨੰਬਰ ਹੈਗਾ ਜੀ 8283828381 ਨੰਬਰ ਹੈ। ਇਸ ਨੰਬਰ ਤੇ ਜੋ ਵੀ ਸੂਟ ਪਸੰਦ ਆ ਉਹਦਾ ਸਕਰੀਨਸ਼ਾਟ ਲੈ ਕੇ ਤੁਸੀਂ ਸੈਂਡ ਕਰ ਸਕਦੇ ਹੋ। ਠੀਕ ਹੈ ਜੀ, ਇਹ ਹੈਗਾ ਪਿਓਰ ਸ਼ਿਫੋਨ ਦੇ ਦੁਪੱਟੇ ਦੇ ਨਾਲ ਬਹੁਤ ਪਿਆਰਾ ਪੀਸ। ਠੀਕ ਹੈ ਜੀ, ਰਾਖੀ ਬ੍ਰਾਂਡ ਦਾ ਸੂਟ ਰਹੇਗਾ ਇਹ। ਠੀਕ ਹੈ, 1000 ਦੇ ਵਿੱਚ ਅਸੀਂ ਤੁਹਾਨੂੰ ਬ੍ਰਾਂਡਡ ਸੂਟ ਦੇ ਰਹੇ ਹਾਂ। ਨੈਕਸਟ ਤੁਹਾਨੂੰ ਦਿਖਾਉਂਦੇ ਹਾਂ ਪਿਓਰ ਕਾਟਨ ਦਾ ਗਰਲਿਸ਼ ਲੁੱਕ ਦਾ ਸੂਟ ਆ। ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲਣਗੇ, ਇੱਕ ਮਿਲ ਜਾਏਗਾ ਬਲੈਕ। ਐਦਾਂ ਹੀ ਫਰੰਟ ਹੈ ਜੀ, ਐਦਾਂ ਹੀ ਬੈਕ ਹੈ ਇਹਦੀ। ਫਰੰਟ ਦੇ ਉੱਪਰ ਵਰਕ ਹੋਇਆ ਹੋਇਆ, ਬੈਕ ਤੁਹਾਨੂੰ ਇਹੀ ਪ੍ਰਿੰਟ ਮਿਲ ਜਾਏਗਾ ਸੇਮ, ਇਹ ਸੈਂਟਰ ਦੇ ਵਿੱਚ ਆਏਗਾ। ਬਹੁਤ ਪਿਆਰਾ ਪੈਨਲ ਆ। ਇਹਦੇ ਨਾਲ ਤੁਹਾਨੂੰ ਮਸਲੀਨ ਦਾ ਦੁਪੱਟਾ ਮਿਲ ਜਾਏਗਾ, ਪਲੇਨ ਸਲਵਾਰ ਆ। ਠੀਕ ਹੈ, ਇਸ ਤੁਹਾਨੂੰ ਬਲੈਕ ਕਲਰ ਮਿਲ ਜਾਏਗਾ। ਬਲੈਕ ਕਲਰ ਦੇ ਵਿੱਚ ਤੁਹਾਨੂੰ ਸੇਮ ਦੇ ਵਿੱਚ 6-7 ਸੂਟ ਮਿਲ ਜਾਣਗੇ। ਨੈਕਸਟ ਹੈਗਾ ਜੀ ਇਹ ਮਸਲੀਨ ਦੇ ਉੱਪਰ ਸੂਟ, ਇਦਾਂ ਹੈਗਾ ਇਹਦਾ ਪ੍ਰਿੰਟ, ਸਾਰਾ ਹੀ ਪ੍ਰਿੰਟ ਇਹ ਵਰਕ ਕੀਤਾ ਹੋਇਆ ਮਸ਼ੀਨ ਸਿੱਪੀ ਵਰਕ ਦੇ ਨਾਲ। ਇਹਦੇ ਨਾਲ ਤੁਹਾਨੂੰ ਪਿਓਰ ਸ਼ਿਫੋਨ ਦਾ ਦੁਪੱਟਾ ਮਿਲ ਜਾਏਗਾ। ਠੀਕ ਹੈ, ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ ਜੀ। ਇਹ ਸਾਰੇ ਕੋਈ 1700 ਦਾ ਸੂਟ ਆ, ਕੋਈ 1900 ਦਾ ਸੂਟ ਆ ਤੇ 1500 ਪਲੱਸ ਵਾਲੇ ਸੂਟ ਨੇ ਇਹ ਸਾਰੇ। ਠੀਕ ਹੈ, ਇਹਦੇ ਵਿੱਚ ਮੈਂ ਤੁਹਾਨੂੰ ਖੁੱਲਿਆ ਪੀਸ ਦਿਖਾ ਦਿੰਦੀ ਆ। ਇਹ ਹੈਗਾ ਜੀ ਖੁੱਲਿਆ ਹੋਇਆ ਪੀਸ ਸਾਡੇ ਕੋਲ ਪਿਓਰ ਕਾਟਨ ਦਾ, ਡਿਜੀਟਲ ਪ੍ਰਿੰਟਿੰਗ ਦੇ ਨਾਲ ਰਹਿਣਗੇ ਸਾਰੇ ਸੂਟ, ਪਿਓਰ ਕਾਟਨ। ਜਿਹਦੇ ਵਿੱਚ ਸਿੰਥੈਟਿਕ ਹੋਏਗਾ ਤੁਹਾਨੂੰ ਉਹ ਵੀ ਦੱਸਾਂਗੇ, ਜਿੱਦਾਂ ਤੁਹਾਨੂੰ ਇਹ ਮਸਲੀਨ ਦਾ ਦਿਖਾਇਆ। ਤੇ ਇਹ ਸੂਟ ਹੈਗੇ ਨੇ ਜੀ ਪਿਓਰ ਕਾਟਨ ਦੇ, ਤੇ ਪਿਓਰ ਕਾਟਨ ਦੇ ਇਹਨਾਂ ਦੇ ਨਾਲ ਹੈਗੇ ਨੇ ਦੁਪੱਟੇ, ਦੋ ਕਲਰ ਨੇ ਇਹਦੇ ਵਿੱਚ। ਨੈਕਸਟ ਸੂਟ ਦਿਖਾਉਂਦੇ ਆ, ਇਹਦੀ ਫੋਟੋ ਵੀ ਹੈਗੀ ਆ, ਈਜ਼ੀ ਹੋ ਜਾਏਗਾ ਦਿਖਾਣਾ। ਨੈਕ ਦੇ ਉੱਪਰ ਇਹ ਵਰਕ ਹੈ ਜੀ, ਮਸ਼ੀਨੀ ਵਰਕ ਬਹੁਤ ਸੋਹਣਾ ਹੋਇਆ ਹੋਇਆ ਤੇ ਪਲੇਨ ਸਲਵਾਰ ਇਹਦੇ ਨਾਲ, ਬੇਸ ਕਲਰ ਨਾਲ ਦੀ ਉਹ ਸਲਵਾਰ ਰਹੇਗੀ। ਠੀਕ ਹੈ, ਦੇਖੋ ਇਦਾਂ ਦੀ ਲੁੱਕ ਹੈ ਜੀ ਸੂਟ ਦੀ ਤੇ ਪਿਓਰ ਸ਼ਿਫੋਨ ਦਾ ਦੁਪੱਟਾ ਇਹ ਵਾਲੇ ਡਿਜ਼ਾਈਨ ਦੇ ਵਿੱਚ। ਇਹਦੇ ਵਿੱਚ ਤੁਹਾਨੂੰ ਕਲਰ ਮਿਲ ਜਾਣਗੇ ਤਿੰਨ, ਇੱਕ ਕਲਰ ਤੁਹਾਨੂੰ ਇਹ ਸਕਾਈ ਮਿਲ ਜਾਏਗਾ। ਠੀਕ ਹੈ, ਇਹ ਸੂਟ ਹੈਗੇ ਨੇ ਜੀ 1700, 1800 ਵਾਲੇ, ਜਿਹੜੇ ਮੈਂ ਤੁਹਾਨੂੰ ਦਿਖਾ ਰਹੀ ਹਾਂ। ਇਹ ਦੇਖੋ, ਸਾਰੀ ਫਰੰਟ ਦੇ ਵਿੱਚ ਚਿਕਨ ਵਰਕ ਆ, ਫਰੰਟ ਬੈਕ ਸਾਰੀ ਸ਼ਰਟ ਦੇ ਉੱਪਰ। ਕੱਪੜੇ ਨੂੰ ਧੋਈ ਜਾਓ ਤੇ ਪਾਈ ਜਾਓ, ਬਹੁਤ ਸੋਹਣਾ ਸਟੱਫ ਆ। ਸਾਰੇ ਫਰੰਟ ਦੇ ਵਿੱਚ ਵਰਕ ਰਹੇਗਾ ਤੇ ਬੈਕ ਦੇ ਵਿੱਚ ਵੀ ਵਰਕ ਰਹੇਗਾ। ਇਹ ਦੇਖੋ, ਬੈਕ ਸਾਈਡ ਤੋਂ ਦਿਖਾਨੀ ਹੈ, ਇਦਾਂ ਦਾ ਵਰਕ ਹੈ ਇਹ 'ਚ। ਪਲੇਨ ਸਲਵਾਰ ਆ, ਕਾਟਨ ਦੇ ਦੁਪੱਟੇ ਨੇ ਇਹਨਾਂ ਦੇ ਨਾਲ। ਠੀਕ ਹੈ ਜੀ, ਇਦਾਂ ਦੇ ਦੁਪੱਟੇ ਰਹਿਣਗੇ। ਕਲਰ ਦੇਖ ਲਓ, ਇਹ ਹੈਗੇ ਨੇ 1000 ਦੇ ਵਿੱਚ ਬਹੁਤ ਸੋਹਣੇ ਜਿਹੇ ਸੂਟ। ਇਹ ਲਓ ਜੀ, ਤੁਸੀਂ ਕਿਸੇ ਨੂੰ ਦੇਣ ਲੈਣ ਵਾਸਤੇ ਲੈਣੇ ਆ ਜਾਂ ਸਟਿਚ ਕਰਵਾਉਣੇ ਆ, ਬਹੁਤ ਸੋਹਣਾ ਸੂਟ ਆ, ਕਰੇਪ ਦਾ ਸੂਟ ਆ ਜੀ। ਇਹ ਰਹੇਗਾ ਸਾਰੇ ਫਰੰਟ ਦੇ ਵਿੱਚ ਵਰਕ, ਕਰੇਪ ਦਾ ਸਟੱਫ ਹੈ ਇਹ, ਠੀਕ ਹੈ। ਤੇ ਇਹਦੇ ਨਾਲ ਤੁਹਾਨੂੰ ਪਿਓਰ ਸ਼ਫੋਨ ਦਾ ਬੂਟੀ ਵਾਲਾ ਦੁਪੱਟਾ ਮਿਲ ਜਾਏਗਾ। ਇਹ ਸ਼ਫੋਨ ਦਾ ਦੁਪੱਟਾ ਜੀ, ਸਾਰੇ ਦੁਪੱਟੇ 'ਚ ਬੂਟੀ ਰਹੇਗੀ, ਰਿਬਨ ਦੇ ਨਾਲ ਇਹ ਪੇਸਟ ਆ। ਇਹਦੇ ਵਿੱਚ ਤੁਹਾਨੂੰ ਕਲਰ ਮਿਲ ਜਾਣਗੇ। ਇਹ ਸੂਟ ਵੀ ਅਸੀਂ ਤੁਹਾਨੂੰ 1000 'ਚ ਦੇ ਰਹੇ ਹਾਂ, ਕਰੇਪ ਦਾ ਸੂਟ। ਨੈਕਸਟ ਹੈਗੇ ਨੇ ਜੀ ਪਿਓਰ ਕਾਟਨ ਦੇ ਸੂਟ, ਨੈਕ ਦੇ ਉੱਪਰ ਬਹੁਤ ਸੋਹਣਾ ਵਰਕ ਹੋਇਆ ਹੋਇਆ, ਠੀਕ ਹੈ। ਬਲੈਕ ਕਲਰ ਦੀ ਪਲੇਨ ਸਲਵਾਰ ਹੈ ਇਹਦੇ ਨਾਲ ਤੇ ਇਦਾਂ ਮਲਟੀ ਜਿਹੇ ਸ਼ੇਡ ਦੇ ਵਿੱਚ ਇਹਨਾਂ ਦੇ ਪ੍ਰਿੰਟਡ ਦੁਪੱਟੇ ਰਹਿਣਗੇ। ਇਹ ਸੂਟ ਦੀ ਗ੍ਰੇਸ ਬਣਦੀ ਹੈ ਦੁਪੱਟਿਆਂ ਦੇ ਨਾਲ। ਇਹਦੇ ਵਿੱਚ ਕਲਰ ਦੇ ਦਿੰਦੇ ਆ ਜੀ। ਇਹ ਦੇਖੋ, ਇਹਦੇ ਨਾਲ ਇਹ ਕਰੀਮਿਸ਼ ਜਿਹੇ ਸ਼ੇਡ ਦਾ ਵਰਕ ਆ, ਉਹ ਸੌਰੀ, ਠੀਕ ਹੈ ਜੀ। ਕਲਰ ਡਿਜ਼ਾਈਨ ਬਹੁਤ ਸੋਹਣੇ ਸੋਹਣੇ ਆ। ਇਹ ਹੈਗਾ ਰੈੱਡ ਕਲਰ 'ਚ, ਰੈੱਡ ਦੇ ਨਾਲ ਯੈਲੋ ਕਲਰ ਦਾ ਦੁਪੱਟਾ। ਕਾਟਨ ਦੇ ਸੂਟ ਨੇ, ਪਿਓਰ ਕਾਟਨ ਦੇ। ਇਹ ਹੈਗਾ ਜੀ ਸਾਹਿਬਾ ਦਾ ਸੂਟ। ਅਗਰ ਤੁਸੀਂ ਨਹੀਂ ਵੀ ਇਸ ਗਰਮੀ ਦੇ ਵਿੱਚ ਹੁਣ ਸਟਿਚ ਕਰਾਣੇ, ਮੌਸਮ ਚੇਂਜ ਹੋ ਰਿਹਾ, ਤਾਂ ਤੁਸੀਂ ਨੈਕਸਟ ਟਾਈਮ ਲਈ ਇਹਨਾਂ ਨੂੰ ਸੇਵ ਕਰਕੇ ਰੱਖ ਸਕਦੇ ਹੋ ਸੂਟਾਂ ਨੂੰ। ਪਿਓਰ ਕਾਟਨ ਦਾ ਬਹੁਤ ਸੋਹਣਾ ਦੁਪੱਟਾ, ਦੋ ਕਲਰ ਨੇ, ਇਹਦੇ ਨਾਲ ਕਰੀਮ ਕਲਰ ਆ ਜਾਏਗਾ। ਮਸਲੀਨ ਦਾ ਸੂਟ ਆ ਜੀ, ਬਲੌਕ ਪੇਂਟਿੰਗ ਤੇ। ਮੇਰਾ ਇਹ ਡਿਜ਼ਾਈਨ ਵੀ ਕਾਫੀ ਚੱਲਦਾ ਜਦੋਂ ਮੈਂ ਇਦਾਂ ਦੀ ਰੇਂਜ ਦੇ ਸੂਟ ਪਾਉਂਦੀ ਆ। ਪੀਕੌਕ ਡਿਜ਼ਾਈਨ ਆ, ਮਸਲੀਨ ਦਾ ਸੂਟ ਆ ਜੀ 1700 ਵਾਲਾ, ਤੁਹਾਨੂੰ 1000 ਚ ਦੇ ਰਹੇ ਹਾਂ। ਮਸਲੀਨ ਦਾ ਹੀ ਦੁਪੱਟਾ ਬਲੌਕ ਪੇਂਟਿੰਗ ਤੇ ਰਹੇਗਾ। ਕਲਰ ਇਹਦੇ ਵਿੱਚ ਤੁਹਾਨੂੰ ਤਿੰਨ ਮਿਲ ਜਾਣਗੇ।
ਪਿਓਰ ਕਾਟਨ ਦਾ ਸੂਟ ਆ, ਠੀਕ ਹੈ ਜੀ, ਬਾਟਿਕ ਪ੍ਰਿੰਟ ਤੇ ਆ। ਠੀਕ ਹੈ ਜੀ, ਇਹ ਹੈਗਾ ਇਹਦਾ ਬਹੁਤ ਸੋਹਣਾ ਜਿਹਾ ਦੁਪੱਟਾ। ਕਾਟਨ ਦੇ ਸੂਟ ਨੇ, ਯੈਲੋ ਕਲਰ ਹੈ ਇਹਦੇ ਵਿੱਚ, ਠੀਕ ਹੈ। ਕਾਟਨ ਦੇ ਸੂਟ ਦਾਦੀਆਂ ਨਾਨੀਆਂ ਵਾਸਤੇ। ਬਹੁਤ ਸੋਹਣਾ ਓਲਡ ਲੇਡੀ ਚਾਰਟ ਆ, ਘੇਰੇ ਤੇ ਵਰਕ ਆ, ਸਾਰੀ ਫਰੰਟ 'ਚ ਆ ਜੀ। 5 ਮੀਟਰ ਦਾ ਸੂਟ ਹੈ ਇਹ ਆਲ ਓਵਰ ਤੇ ਪਿਓਰ ਸ਼ਫੋਨ ਦਾ ਇਹਦੇ ਨਾਲ ਪ੍ਰਿੰਟਡ ਦੁਪੱਟਾ। ਕਲਰ ਤੁਹਾਨੂੰ ਇਹ 'ਚ ਮਿਲ ਜਾਣਗੇ ਤਿੰਨ। ਇਹ ਹੈਗਾ ਜੀ ਪਿਓਰ ਕਾਟਨ ਦਾ, ਬਹੁਤ ਪਿਆਰਾ ਪੀਸ ਆ, ਸੈਂਟਰ ਪੈਨਲ ਦੇ ਨਾਲ। ਇਹ ਹੈਗਾ ਇਹਦਾ ਔਰਗੈਂਜ਼ਾ ਲਗਾ ਕੇ ਘੇਰਾ ਵਰਕ, ਪਿਓਰ ਸ਼ਫੋਨ ਦਾ ਦੁਪੱਟਾ, ਕੁਛ ਇਦਾਂ ਦੀ ਲੁੱਕ ਆ। ਕਲਰ ਦੋ। ਬਹੁਤ ਪਿਆਰਾ ਗਰਲਿਸ਼ ਲੁੱਕ ਦਾ ਸੂਟ ਹੈ ਜੀ। ਇਹ ਹੈਗਾ ਇਹਦਾ ਨੈਕ ਵਰਕ, ਠੀਕ ਹੈ। ਇਹ ਪਲੇਨ ਸਲਵਾਰ, ਪਿਓਰ ਸ਼ਫੋਨ ਦਾ ਬਹੁਤ ਸੋਹਣਾ ਦੁਪੱਟਾ। ਇਹ ਪ੍ਰਿੰਟਡ ਸੂਟ ਆ ਜਾਣਗੇ। ਇਹ ਸ਼ਰਟ ਹੈ ਜੀ ਕਾਟਨ ਦੀ ਤੇ ਪੌਂਚਾ ਵਰਕ ਇਹਦੇ ਨਾਲ। ਇਹ ਵਾਲੇ ਸੂਟ ਦਾ ਹੀ ਪੌਂਚਾ ਵਰਕ ਆ ਸਲਵਾਰ ਦਾ ਤੇ ਨਾਲ ਹੈਗਾ ਮਸਲੀਨ ਦਾ ਦੁਪੱਟਾ। ਇਹਦਾ ਹੀ ਸੈਕਿੰਡ ਕਲਰ ਆ, ਇਹਦੇ ਵੀ ਪੌਂਚਾ ਵਰਕ ਹੈ ਜੀ ਇਹ, ਠੀਕ ਹੈ। ਬਹੁਤ ਸੋਹਣਾ ਪ੍ਰਿੰਟ ਆ। ਇਹ ਵੀ ਸੂਟ, ਇਹ ਪੌਂਚਾ ਵਰਕ ਆ, ਇਹ ਗ੍ਰੇ ਕਲਰ ਦੇ ਵਿੱਚ ਸੂਟ ਆ। ਨੈਕਸਟ ਹੈਗੇ ਨੇ, ਇਹ ਵੀ ਕਾਟਨ ਦਾ ਸੂਟ ਹੈ, ਸਾਰੇ ਵਿਦਆਊਟ ਲਾਈਨਿੰਗ ਬਣਨੇ ਵਾਲੇ ਨੇ। ਇਹਦੇ ਵਿੱਚ ਯੈਲੋ ਕਲਰ ਦੀ ਸਲਵਾਰ ਆ, ਜਿਹੜਾ ਕਲਰ ਜ਼ਿਆਦਾ ਹੋਇਆ ਕਰੇਗਾ ਉਹਦੇ ਨਾਲ ਦੀ ਸਲਵਾਰ ਆ ਜਾਇਆ ਕਰੇਗੀ। ਪਿਓਰ ਸ਼ਫੋਨ ਦਾ ਦੁਪੱਟਾ ਘੇਰਾ ਵਰਕ ਦੇ ਨਾਲ, ਠੀਕ ਹੈ। ਇਹਦੇ ਨਾਲ ਪਿੰਕ ਕਲਰ ਦੀ ਸਲਵਾਰ ਆ ਤੇ ਇਹਦੇ ਨਾਲ ਤੁਹਾਨੂੰ ਔਰੇਂਜ ਰਸਟੀ ਕਲਰ ਦੀ ਸਲਵਾਰ ਮਿਲ ਜਾਏਗੀ।
ਬਾਂਦਨੀ ਪ੍ਰਿੰਟ ਤੇ ਬਹੁਤ ਸੋਹਣਾ ਸੂਟ ਆ, ਬਹੁਤ ਵਾਰੀ ਆਂਦਾ ਸਾਡੇ ਪਾਸ ਇਹ ਡਿਜ਼ਾਈਨ। ਨੈਕ ਤੇ ਵਰਕ ਹੈ ਜੀ, ਪਲੇਨ ਸਲਵਾਰ ਇਹਦੇ ਨਾਲ ਤੇ ਪਿਓਰ ਸ਼ਫੋਨ ਦਾ ਦੁਪੱਟਾ। ਇਹਦੇ ਕਲਰ ਡਿਜ਼ਾਈਨ ਇਦਾਂ ਦੇ ਮਿਲ ਜਾਣਗੇ ਤੁਹਾਨੂੰ। ਠੀਕ ਹੈ ਜੀ। ਇਹਦੇ ਨਾਲ ਔਰੇਂਜ ਕਲਰ ਦੀ ਸਲਵਾਰ ਆ, ਇਹਦੇ ਨਾਲ ਮਹਿੰਦੀ, ਇਹਦੇ ਵਿੱਚ ਦੋ ਮਿਲ ਜਾਣਗੇ ਸੂਟ ਤੇ ਇੱਕ ਤੁਹਾਨੂੰ ਇਹਦੇ ਵਿੱਚ ਲਾਈਨ ਵਾਲਾ ਡਿਜ਼ਾਈਨ ਮਿਲ ਜਾਏਗਾ। ਸੂਟ ਸਾਰੇ ਬਹੁਤ ਸੋਹਣੇ ਆ, 1000 ਦੇ ਵਿੱਚ ਰਹਿਣਗੇ। ਤੁਸੀਂ ਦੋ ਸੂਟ ਲੈਣ ਦੀ ਕੋਸ਼ਿਸ਼ ਕਰਿਓ ਸਾਰੇ, ਸ਼ਿਪਿੰਗ ਚਾਰਜਸ ਅਲੱਗ ਤੋਂ ਰਹਿਣਗੇ। ਠੀਕ ਹੈ ਜੀ। ਇਹਦੇ ਨਾਲ ਵੀ ਪਿਓਰ ਸ਼ਫੋਨ ਦਾ ਦੁਪੱਟਾ। ਆਲ ਓਵਰ ਸੂਟ ਆ, ਸਾਰੇ 'ਚ ਬੂਟੀ ਰਹੂਗੀ, ਘੇਰਾ ਵਰਕ ਆ ਤੇ ਪਿਓਰ ਸ਼ਫੋਨ ਦਾ ਦੁਪੱਟਾ। ਇਹ ਹੈਗਾ ਜੀ ਚੰਦੇਰੀ ਦੇ ਉੱਪਰ, ਚੰਦੇਰੀ ਸਿਲਕ ਦਾ ਸੂਟ ਆ। ਲਾਸਟ ਪੀਸ ਪਿਆ ਸੀ, ਇਹ ਵੀ ਅਸੀਂ ਤੁਹਾਨੂੰ ਅੱਜ 1000 ਦੇ ਵਿੱਚ ਹੀ ਦੇਵਾਂਗੇ। ਬਹੁਤ ਸੋਹਣਾ ਦੁਪੱਟਾ ਬਣਿਆ ਹੋਇਆ ਸੂਟ ਦਾ। ਇੱਦਾਂ ਬਣਿਆ ਹੋਇਆ ਜੀ ਸੂਟ ਇਹ ਮਸ਼ੀਨੀ ਵਰਕ ਦੇ ਨਾਲ, ਇਹਦੇ ਨਾਲ ਲੀਲਨ ਦਾ ਬਹੁਤ ਸੋਹਣਾ ਦੁਪੱਟਾ। ਚੈੱਕ ਦੇ ਉੱਪਰ ਹੈ ਜੀ ਕਾਟਨ ਦਾ ਸੂਟ, ਉੱਪਰ ਤੱਕ ਬਹੁਤ ਪਿਆਰਾ ਵਰਕ ਹੈ ਤੇ ਇਹ ਹੈਗਾ ਇਹਦਾ ਘੇਰਾ, ਬਹੁਤ ਸੋਹਣਾ ਸੂਟ ਹੈ। ਇਹ ਹੈਗਾ ਪਿਓਰ ਸ਼ਫੋਨ ਦਾ ਦੁਪੱਟਾ। ਇਹ ਆਲ ਓਵਰ ਸੂਟ ਹੈ ਜੀ, ਬਹੁਤ ਸੋਹਣੇ ਪ੍ਰਿੰਟ ਦੇ ਵਿੱਚ ਘੇਰਾ ਵਰਕ ਹੈ। ਇਹ ਦੁਪੱਟਾ। ਇਹ ਸਾਰੇ ਹੀ ਫਰੰਟ ਹੈਵੀ ਦੇ ਵਿੱਚ ਆ। ਬਹੁਤ ਸੋਹਣਾ ਕਾਟਨ ਦਾ ਸੂਟ ਹੈ ਪਿਓਰ ਦੁਪੱਟੇ ਨਾਲ, 1500 ਵਾਲੇ ਸੂਟ ਨੇ ਇਹ। ਇਹ ਵੀ ਆਲ ਓਵਰ ਸੂਟ ਹੈ ਜੀ। ਇਹ ਡਿਜ਼ਾਈਨ ਵੀ ਜਦੋਂ ਵੀ ਆਂਦਾ ਨਾਲ ਦੀ ਨਾਲ ਸੋਲਡ ਆਊਟ ਹੁੰਦਾ। ਇਹ 'ਚ ਦੋ ਕਲਰ। ਪਿਓਰ ਕਾਟਨ ਦਾ ਬਹੁਤ ਸੋਹਣਾ ਸੂਟ ਆ, ਗਰਲਿਸ਼ ਲੁੱਕ ਦਾ। ਤੁਸੀਂ ਇਦਾਂ ਦੇ ਸੂਟ ਆਫਿਸ ਵੇਅਰ ਕਰ ਸਕਦੇ ਹੋ, ਬਹੁਤ ਸੋਹਣੇ ਸੂਟ ਨੇ। ਪਿਓਰ ਦਾ ਦੁਪੱਟਾ।
ਇਹਦੇ ਵਿੱਚ ਤੁਹਾਨੂੰ ਆਲ ਓਵਰ ਸੂਟ ਇਹ ਜਾਂ ਪਲੇਨ ਆਲ ਓਵਰ ਸੂਟ ਆ ਜੀ ਇਹ, ਠੀਕ ਹੈ। ਸਾਰੇ 'ਚ ਬੂਟੀ ਰਹੇਗੀ, ਘੇਰਾ ਵਰਕ ਆ, ਪਿਓਰ ਸ਼ਿਫੋਨ ਦਾ ਬਹੁਤ ਸੋਹਣਾ ਦੁਪੱਟਾ। ਇਹ ਸੂਟ ਮਿਲ ਜਾਏਗਾ ਪਿਓਰ ਕਾਟਨ ਦੇ ਉੱਪਰ, ਪਿਓਰ ਸ਼ਿਫੋਨ ਦੇ ਦੁਪੱਟੇ ਦੇ ਨਾਲ। ਇਹ ਵੀ ਕਲਰ ਬਹੁਤ ਸੋਹਣਾ ਹੈ, ਨੈਕ ਤੇ ਵਰਕ ਆ ਇੱਦਾਂ। ਇਹ ਸਲਵਾਰ ਆ ਜੀ, ਪਿਓਰ ਦਾ ਦੁਪੱਟਾ। ਇਹ ਸ਼ਰਟ ਆ, ਘੇਰੇ ਤੇ ਵਰਕ ਆ, ਪਿਓਰ ਦਾ ਦੁਪੱਟਾ। ਇਹ ਸੂਟ ਆ ਜੀ, ਇਹਦੇ ਨਾਲ ਪਲੇਨ ਸਲਵਾਰ ਆ, ਸੇਮ ਗ੍ਰੀਨ ਕਲਰ ਦੀ, ਬੋਟਲ ਗ੍ਰੀਨ। ਇਹ ਹੈਗਾ ਪਿਓਰ ਦਾ ਦੁਪੱਟਾ। ਇਹ ਸਾਰੇ ਸੂਟ 1000 ਦੇ ਵਿੱਚ ਆ। ਬਹੁਤ ਸੋਹਣਾ ਸੂਟ ਹੈ ਵੀ, ਸਟੱਫ ਵੀ ਬਹੁਤ ਸੋਹਣਾ ਹੈ। ਇਹ ਆਲ ਓਵਰ ਸੂਟ ਹੈ ਜੀ 5 ਮੀਟਰ ਦਾ, ਠੀਕ ਹੈ। ਇਹ ਵੀ ਬਲੂ ਕਲਰ ਦੇ ਵਿੱਚ ਤੇ ਇਹਦੇ ਨਾਲ ਹੀ ਕੰਟਰਾਸਟ ਵਰਕ ਵਾਲਾ ਦੁਪੱਟਾ, ਬਹੁਤ ਸੋਹਣਾ ਸੂਟ ਹੈ ਵੀ। ਇਹ ਦੁਪੱਟਾ ਤੁਸੀਂ ਇੱਦਾਂ ਕਿਸੇ ਹੋਰ ਨਾਲ ਵੀ ਮੈਚ ਕਰ ਸਕਦੇ ਹੋ। ਇਹ ਹੈਗਾ ਜੀ ਜੈ ਵਿਜੇ ਦਾ ਸੂਟ, ਠੀਕ ਹੈ। ਵਿੱਚ ਵੀ ਤੁਹਾਨੂੰ ਇਹ ਪੈਚ ਮਿਲਣਗੇ ਬਾਜੂ ਵਗੈਰਾ ਵਾਸਤੇ। ਦੁਪੱਟਾ ਇਹਦੇ ਨਾਲ। ਇਹ ਵੀ ਸੂਟ ਮਿਲ ਜਾਏਗਾ ਤੁਹਾਨੂੰ, ਇਹਦੇ ਨਾਲ ਪਿਓਰ ਸ਼ਿਫੋਨ ਦਾ ਦੁਪੱਟਾ। ਹਾਂਜੀ, ਉਮੀਦ ਕਰਦੀ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਏਗੀ। ਜੋ ਵੀ ਸੂਟ ਅੱਜ ਦੀ ਵੀਡੀਓ 'ਚ ਪਸੰਦ ਆ, ਤੁਸੀਂ ਮੇਰੇ ਨੰਬਰ ਤੇ ਪਿਕ ਸੈਂਡ ਕਰ ਸਕਦੇ ਹੋ। ਪੇਮੈਂਟ ਐਡਵਾਂਸ 'ਚ ਰਹੇਗੀ। ਸ਼ਿਪਿੰਗ ਚਾਰਜਿਸ ਤੁਸੀਂ ਨਾਲ ਦੀ ਨਾਲ ਪੇ ਕਰਨੇ ਆ ਤੇ ਉਸ ਤੋਂ ਬਾਅਦ ਆਪਣਾ ਐਡਰੈਸ ਸੈਂਡ ਕਰਨਾ ਹੈ। ਵੀਡੀਓ ਦੇਖਣ ਲਈ thank you ਜੀ, ਬਹੁਤ ਸਾਰਾ ਪਿਆਰ ਦੇਣ ਲਈ thank you so much.